ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਲੱਗ ਰਹੀ ਹੈ ਜੀ ਗੰਢੇ ਲਾਉਣ ਰਾਜਸਥਾਨ 'ਚ। ਸੰਤ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੀ ਸੇਵਾ ਰਾਜਸਥਾਨ 'ਚ ਚੱਲ ਰਹੀ ਹੈ ਜੀ। ਸੰਗਤ ਲੱਗ ਰਹੀ ਹੈ ਉੱਭਿਆਂ ਦੀ ਗੰਢੇ ਲਾਉਣ ਜੀ। ਆਏ ਸਾਲ ਦੀ ਸੇਵਾ ਹੈ, ਮਹਾਂਪੁਰਸ਼ਾਂ ਦੀ ਕਿਰਪਾ ਨਾਲ ਸੰਗਤ ਆ ਰਹੀ ਹੈ ਗੰਢੇ ਲਾਉਣ। ਹੁਣ ਲੱਗਾਂਗੇ ਜੀ ਗੰਢੇ ਲਾਉਣ ਸਾਢੇ ਅੱਠ ਵਜੇ, ਸਾਢੇ ਸੱਤ ਵਜੇ ਦਾ ਸੂਰਜ ਚੜ੍ਹ ਰਿਹਾ ਜੀ ਰਾਜਸਥਾਨ 'ਚ ਪੂਰਾ ਕੜਾਕੇ ਦਾ। ਹੁਣ ਪੂਰੀ ਧੁੱਪ ਹੈ ਜੀ, ਫੁੱਲ ਧੁੱਪ ਜੀ। ਮਹਾਂਪੁਰਸ਼ਾਂ ਦੀ ਬਹੁਤ ਵੱਡੀ ਕਿਰਪਾ ਹੈ, ਬਾਬੇ ਨਾਨਕ ਦੀ ਮਿਹਰਾਂ ਨੇ ਉੱਭਿਆਂ ਦੀ ਸੰਗਤਾਂ ਦੇ। ਆਏ ਸਾਲ ਸੇਵਾ ਮਿਲਦੀ ਹੈ ਮਹਾਂਪੁਰਸ਼ਾਂ ਦੀ ਗੰਢੇ ਲਾਉਣ ਦੀ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਦੱਬ ਕੇ ਵੀਡੀਓ ਸ਼ੇਅਰ ਕਰਿਆ ਕਰੋ ਜਿੰਨੀ ਵੀ ਹੋ ਸਕੇ, ਵੱਧ ਤੋਂ ਵੱਧ ਸੰਗਤਾਂ ਨਾਲ ਪਹੁੰਚੇ। ਬਾਹਰ ਬੈਠੀਆਂ ਸੰਗਤਾਂ ਦੇਖ ਰਹੀਆਂ ਨੇ ਜਿਹੜੀਆਂ, ਸਾਰਿਆਂ ਨਾਲ ਪਹੁੰਚੇ ਵੀਡੀਓ ਇਹ ਮਹਾਂਪੁਰਸ਼ਾਂ ਦੀ। ਰਾਜਸਥਾਨ ਚ ਆਈ ਮਹਾਂਪੁਰਸ਼ਾਂ ਦੀ ਜ਼ਮੀਨ ਇਹ। ਦਾਲ ਸਬਜ਼ੀ ਜੀਰਾ ਜੂਰਾ ਸਭ ਕੁਛ ਲਾਉਂਦੇ ਨੇ ਮਹਾਂਪੁਰਸ਼, ਸਾਰਾ ਗੁਰੂ ਘਰਾਂ 'ਚ ਲੰਗਰਾਂ 'ਚ ਜਾਂਦਾ ਜੀ ਇਹ। ਧਮਤਾਨ ਸਾਹਿਬ, ਡੇਰਾ ਹੀਰਾ ਬਾਗ, ਦੁੱਖਣਵਾਰ, ਸਾਰੇ ਕਿਤੇ ਜਾਣਗੇ ਜੀ ਗੰਢੇ ਇਹ। ਬਹੁਤ ਵੱਡੀ ਸੇਵਾ ਮਹਾਂਪੁਰਸ਼ਾਂ ਦੀ, ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੀ ਸੇਵਾ ਹੈ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਦੱਬ ਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚੇ ਵੀਡੀਓ। ਆ ਸੰਗਤਾਂ ਆ ਰਹੀਆਂ ਨੇ ਜੀ ਮਗਰ ਬਸ ਹੁਣ ਗੰਢੇ ਲਾਉਣ, ਚਾਹ ਚੂਹ ਪੀ ਕੇ। ਬਹੁਤ ਵੱਡੀ ਸੇਵਾ ਮਹਾਂਪੁਰਸ਼ਾਂ ਦੀ। ਧੁੱਪੇ ਬਹੁਤ ਆ ਜੀ, ਸੂਰਜ ਕਨੀ ਝਾਕਿਆ ਵੀ ਨਹੀਂ ਜਾਂਦਾ, ਇੰਨੀ ਧੁੱਪ ਪੈ ਰਹੀ ਆ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਆਜੋ ਸੰਗਤੋ, ਆਜੋ ਕਰਾਂ। ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ। ਦੱਬ ਕੇ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।